ਹੈਪੀ ਲੋਹੜੀ ਜੀ ਸਾਰਿਆਂ ਨੂੰ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਅਸੀਂ ਵੀ ਇੱਥੇ ਉੱਠ ਚੁੱਕੇ ਹਾਂ ਅਤੇ ਆਪਣੇ ਬੱਚਿਆਂ ਨਾਲ ਅੱਜ ਸ਼ੁਕਰ ਹੈ ਪਰਮਾਤਮਾ ਦਾ, ਖੇਡ ਰਹੇ ਨੇ। ਦੋ ਚਾਰ ਦਿਨਾਂ ਤੋਂ ਠੀਕ ਨਹੀਂ ਸੀ, ਠੰਡ ਲੱਗ ਗਈ ਸੀ ਇਹਨਾਂ ਨੂੰ, ਅਤੇ ਸ਼ੁਕਰ ਹੈ ਪਰਮਾਤਮਾ ਦਾ ਖੇਡ ਰਹੇ ਨੇ। ਇਹ ਖੁਸ਼ੀ ਹੁੰਦੀ ਮਾਵਾਂ ਨੂੰ, ਤਸੱਲੀ ਹੁੰਦੀ ਮਾਵਾਂ ਨੂੰ, ਬੱਚੇ ਹੱਸਦੇ ਖੇਡਦੇ ਰਹਿਣ, ਇੱਦਾਂ ਹੀ ਸ਼ਰਾਰਤਾਂ ਕਰਦੇ ਰਹਿਣ, ਨਹੀਂ ਤਾਂ ਮਾਵਾਂ ਤਾਂ ਅੱਧੀਆਂ ਹੋ ਜਾਂਦੀਆਂ ਨੇ ਇਹਨਾਂ ਨੂੰ ਸਾਂਭ ਸਾਂਭ ਕੇ। ਲਓ ਜੀ, ਆਪਣੀ ਵੀ ਚਾਹ ਆ ਗਈ, ਚਾਹ ਪੀਣ ਲੱਗੇ ਹਾਂ। ਅਤੇ ਅੱਜ ਛੋਟੂ ਨਾ ਸਾਨੂੰ ਫਿਕਰ ਨਾ ਆਉਣ ਵਾਲੇ ਕੱਲ੍ਹ ਦੀ, ਸਾਡੀ ਕੁੰਡਲੀ 'ਚ ਸ਼ਨੀ ਆ ਤੇ ਸ਼ਨੀ ਰਹਿਣ ਦੇ। ਆਰੂ।
ਮੈਂ ਹੈਡ ਵਾਸ਼ ਨਹੀਂ ਕਰ ਰਹੀ ਇੰਨੇ ਦਿਨਾਂ ਤੋਂ ਕਿ ਧੁੱਪ ਨਹੀਂ ਨਿਕਲਦੀ ਪਈ। ਤੁਹਾਨੂੰ ਸਭ ਨੂੰ ਪਤਾ ਮੇਰਾ ਬੱਚਾ ਛੋਟਾ ਹੈ, ਮੇਰਾ ਬੱਚਾ ਤੇ ਠੰਡ ਲੱਗ ਜਾਂਦੀ। ਐਕਸਾਈਟਿਡ ਆ ਬੱਚੇ ਕਿ ਮੰਮਾ ਵੀਡੀਓ ਸ਼ੂਟ ਕਰਨ ਲੱਗ ਗਈ, ਔਰ ਮੇਰੀ ਇੱਕ ਵੀਡੀਓ ਤੇ ਕਾਫੀ ਵਿਊਜ਼ ਗਏ ਨੇ। ਮੈਂ ਬਹੁਤ ਖੁਸ਼ ਹਾਂ, ਬਹੁਤ ਪਿਆਰ ਦਵੋ।
ਇਹਨੂੰ ਬਿਠਾਇਆ ਇੱਧਰ ਤੇ ਇੱਧਰ ਮੈਂ ਬਣਾ ਰਹੀ ਹਾਂ ਦਲੀਆ। ਬਾਅਦ ਚ ਦਿਖਾਣੀ ਧੂੰ ਧੂੰਆਂ ਆਉਂਦਾ ਪਿਆ। ਇੱਦਾਂ ਮੈਂ ਖਾਣਾ ਕੁਕਿੰਗ ਕਰਦੀ ਹਾਂ, ਹਰ ਕੋਈ ਕੰਮ ਇਸ ਤਰ੍ਹਾਂ ਹੀ ਕਰਦੀ ਹਾਂ। ਵੇਖੋ, ਦਲੀਆ ਬਣਾ ਰਹੀ ਹਾਂ ਸਬਜ਼ੀਆਂ ਵਾਲਾ, ਤੇ ਆਹ ਵੇਖੋ, ਬਹੁਤ ਔਖਾ ਹੈ, ਬਹੁਤ ਜ਼ਿਆਦਾ ਇੱਕ ਕੁੜੀ ਵਾਸਤੇ। ਚਲੋ ਕਰਨਾ ਤਾਂ ਪੈਣਾ ਹੀ ਆ। ਆਹ ਵੇਖੋ ਫਰੈਂਡਸ, ਇਸ ਇਹਨੂੰ ਚੁੱਕ ਕੇ इसको उठा के सारे काम करने पड़ते हैं सारे, मतलब कि मैसी हो रखा है सारा टोटली घर। सो बड़ा बेटा खाना मांग रहा है, मैंने सोचा फटाफट करूँ तो मैंने शूट करना। सॉरी, ठंड देख लो, बहुत ज़्यादा है, बहुत ज़्यादा ठंड हो रही है। तो फिर जब बनता है, इसकी रेसिपी मैं ज़रूर बताऊंगी, बच्चों के लिए बहुत अच्छा है, बहुत ज़्यादा। ऐसे बनाया करो और ख़ुद भी खाओ, खुद भी खाओ, बच्चों को भी खिलाओ, हेल्थी रहो। ਗਾਇਜ਼, ਇਹ ਬਣਾਇਆ ਕੁੱਕਰ 'ਚ, ਬਹੁਤ ਵਧੀਆ ਬਣਦਾ ਸਬਜ਼ੀਆਂ ਵਾਲਾ। ਹਰ ਇੱਕ ਸਬਜ਼ੀ ਜਿੰਨੀਆਂ ਮਤਲਬ ਕੱਲ੍ਹ ਮੈਂ ਲੈ ਕੇ ਆਈ ਸੀ, ਮੈਂ ਬਣਾ ਪਾਤੀ ਵਿੱਚ।
ਜਿਸ ਤਰ੍ਹਾਂ ਮੈਂ ਵੀਡੀਓ ਵਿੱਚ ਐਡ ਕੀਤੀ ਹੈ ਯੋਗਾ ਦੀ ਐਕਸਰਸਾਈਜ਼ ਕਰਨ ਦੀ, ਇੱਦਾਂ ਹੀ ਮੇਰਾ ਬੱਚਾ ਦੇਖ ਲਓ। ਜੇ ਬੱਚਿਆਂ ਸਾਹਮਣੇ ਚੰਗੀਆਂ ਗੱਲਾਂ ਕਰੋ, ਬੱਚੇ ਚੰਗੀਆਂ ਹੀ ਸਿੱਖਦੇ ਨੇ। ਅਤੇ ਇਹ ਮੈਂ ਹੁਣ ਬਣਾਇਆ ਦਲੀਆ, ਇਹਨੂੰ ਦੇ ਰਹੀ, ਇਹਨੂੰ ਖਵਾਇਆ ਹੈ। ਅਤੇ ਮਾਵਾਂ ਨੂੰ ਨਾ ਤਸੱਲੀ ਨਹੀਂ ਹੁੰਦੀ ਜਦੋਂ ਤੱਕ ਉਹ ਆਪਣੇ ਹੱਥਾਂ ਨਾਲ ਨਾ ਉਹਨਾਂ ਨੂੰ ਰੋਟੀ ਖਵਾ ਲੈਣ। ਮੈਨੂੰ ਬਹੁਤ ਹੁੰਦਾ ਕਿ ਬੱਚਾ ਮੇਰਾ ਰੱਜ ਜਾਵੇ। ਇਹਨੂੰ ਮੈਂ ਹੈਲਥੀ ਖਵਾਇਆ ਸੀ ਅਤੇ ਫਿਰ ਖਾ ਪੀ ਕੇ ਸੋ ਗਿਆ ਸੀ। ਬਹੁਤ ਮਤਲਬ ਕਿ ਬੱਚਿਆਂ ਨੂੰ, ਬੱਚਿਆਂ ਸਾਹਮਣੇ ਉਹੀ ਚੀਜ਼ਾਂ ਕਰੋ ਜੋ ਬੱਚੇ ਸਿੱਖਦੇ ਨੇ। ਮੈਂ ਐਕਸਰਸਾਈਜ਼ ਕਰ ਰਹੀ ਸੀ ਅਤੇ ਉਹਨੇ ਵੀ ਕੀਤੀ, ਕਿੰਨਾ ਵਧੀਆ ਲੱਗਾ ਉਹਨੂੰ। ਮੈਂ ਖਾਣਾ ਬਣਾਇਆ, ਉਹਨੇ ਵੀ ਖਾਧਾ।
ਗਾਇਜ਼, ਇੱਕ ਗੱਲ ਕਵਾਂ, ਇੱਕ ਖੂਬਸੂਰਤ ਕੁੜੀ ਨਾਲ, ਇੱਕ ਸੋਹਣੀ ਕੁੜੀ ਨਾਲ ਘਰ ਨਹੀਂ ਚੱਲਦਾ। ਸੋਹਣੀ ਵੀ ਚਲੋ ਹੋਣੀ ਚਾਹੀਦੀ, ਲੇਕਿਨ ਉਹ ਦਿਲ ਤੋਂ ਹੋਣੀ ਚਾਹੀਦੀ ਆ। ਸਲੀਕਾ ਹੋਣਾ ਚਾਹੀਦਾ ਬੱਚੇ ਸੰਭਾਲਣ ਦਾ, ਰੋਟੀ ਪਕਾਉਣ ਦਾ। ਔਰ ਹੁਣ ਤੁਹਾਨੂੰ ਪਤਾ ਮੈਂ ਅੰਦਰ ਜਿਸ ਤਰ੍ਹਾਂ ਆਈ ਹਾਂ ਫਟਾਫਟ ਕੰਮ ਕਰਕੇ, ਔਰ ਧੁੱਪ ਵੇਖੀ ਤੇ ਬੱਚਿਆਂ ਧੁੱਪ ਲੈ ਕੇ ਆ, ਧੁੱਪੇ ਲੈ ਕੇ ਆ ਗਈ ਹਾਂ। ਆਪਣਾ ਨਹੀਂ ਸੋਚਿਆ ਕਿ ਆਪਣਾ ਜਾ ਕੇ ਮੈਂ ਮੂੰਹ 'ਤੇ ਕਰੀਮ ਵੀ ਲਗਾ ਲਾਂ। ਬੱਚਿਆਂ ਨਾਲ ਆਖੋ ਧੁੱਪੇ ਟਾਈਮ 'ਚ ਲੈ ਆਈ ਹਾਂ। ਅਤੇ ਕਿਚਨ 'ਚ ਅਜੇ ਉੱਦਾਂ ਹੀ ਕੰਮ ਪਿਆ, ਹੁਣ ਜਾ ਕੇ ਕਿਚਨ ਦਾ ਵੀ ਵੇਖਣਾ। ਸੋਚਿਆ ਪਹਿਲਾਂ ਬੱਚਿਆਂ ਨੂੰ ਥੋੜ੍ਹੀ ਧੁੱਪ ਲਵਾ ਲਾਂ। ਅਤੇ ਹਮੇਸ਼ਾ ਇਹੀ ਵੇਖਣਾ ਚਾਹੀਦਾ, ਕੁੜੀ ਕਾਲੀ ਹੈ, ਕੁੜੀ ਗੋਰੀ ਹੈ, ਇਹਨੂੰ ਤਾਨੇ ਨਾ ਦੇਵੋ। ਉਹਦਾ ਸਲੀਕਾ ਵੇਖੋ, ਇਹ ਵੇਖੋ ਕਿ ਬੱਚੇ ਸੰਭਾਲ ਰਹੀ ਹੈ, ਬੱਚੇ ਪੈਦਾ ਕਰ ਰਹੀ ਹੈ, ਸੰਭਾਲ ਰਹੀ ਹੈ, ਘਰ ਚਲਾ ਰਹੀ ਹੈ। ਅਤੇ ਸਲੀਕੇ ਵਾਲੀ ਹੋਣੀ ਚਾਹੀਦੀ ਹੈ, ਤੇਜ਼। ਹਾਂਜੀ ਜੀ, ਇੱਕ ਗੱਲ ਹੋਰ, ਕੁੜੀਆਂ ਤਾਂ ਸੋਹਣੀਆਂ ਵੇਖ ਕੇ ਵਿਆਹੀ ਦੀਆਂ ਨੇ। ਸਾਨੂੰ ਸੋਹਣੀ ਲੱਗੀ, ਉੱਚੀ ਲੰਬੀ ਜਵਾਨ ਹੈ, ਸਾਡੇ ਮੁੰਡੇ ਨਾਲ ਮੈਚ ਹੈ। ਕੁੜੀਆਂ ਤਾਂ ਸੋਹਣੀਆਂ ਵੇਖ ਕੇ ਵਿਆਹ ਕੇ ਲਿਆਂਦੇ ਨੇ, ਲੇਕਿਨ ਉਹ ਆਫਟਰ ਮੈਰਿਜ ਜਾਂ ਆਫਟਰ ਬੱਚਿਆਂ ਤੋਂ ਬਾਅਦ, ਪ੍ਰੈਗਨੈਂਸੀ ਤੋਂ ਬਾਅਦ, ਡਿਲੀਵਰੀ ਤੋਂ ਬਾਅਦ ਉਹ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ ਨੇ, ਟਾਈਮ ਨਹੀਂ ਮਿਲਦਾ ਉਹਨਾਂ ਨੂੰ ਆਪਣਾ ਆਪ ਸਵਾਰਨ ਦਾ। ਇਹ ਗੱਲ ਸਹੀ ਹੈ ਨਾ?
ਜਿਸ ਤਰ੍ਹਾਂ ਹੀ ਫਿਰ ਇਹ ਵੱਡਾ ਵੀ ਆਪਣੀ ਕਾਰ ਲੈ ਕੇ ਆ ਗਿਆ। ਬਸ ਸਾਰਾ ਦਿਨ ਕਾਰਾਂ ਬਾਹਰ ਅਤੇ ਕਾਰਾਂ ਅੰਦਰ, ਇਹੀ ਕਰਦੇ ਕਰਦੇ ਮੇਰਾ ਦਿਨ ਨਿਕਲ ਜਾਂਦਾ। ਮੇਰੀਆਂ ਲੱਤਾਂ ਪੀੜ ਹੋਣ ਲੱਗ ਜਾਂਦੀਆਂ, ਮੇਰੀਆਂ ਬਾਹਾਂ ਦਰਦ ਹੋਣ ਲੱਗ ਜਾਂਦੀਆਂ, ਛੋਟੇ ਨੂੰ ਚੁੱਕ ਚੁੱਕ ਕੇ। ਵੱਡੇ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੈ ਕੁੜੀ ਵਾਸਤੇ।
ਅਤੇ ਜਦੋਂ ਕੁੜੀਆਂ ਸਜਦੀਆਂ ਸਵਰਦੀਆਂ ਨੇ ਅਤੇ ਧਿਆਨ ਨਹੀਂ ਦਿੰਦੀਆਂ, ਪਾਰਲਰ 'ਤੇ ਲੇਟ ਹੋ ਜਾਂਦੀਆਂ ਨੇ ਜਾਂ ਕੁਛ ਵੀ ਹੈ, ਅਤੇ ਕਹਿੰਦਾ ਤੁਰੀ ਫਿਰਦੀ ਆ, ਆ ਪੇਕਿਆਂ ਨੂੰ, ਆ ਪਾਰਲਰ 'ਤੇ, ਆ ਬੁਟੀਕ 'ਤੇ ਜਾ ਗਈ ਆ, ਤੁਰੀ ਫਿਰਦੀ, ਆਪਣੀ ਭੈਣ ਵੱਲ ਚਲ ਗਈ, ਆਪਣੀ ਮਾਂ ਵੱਲ ਚਲ ਗਈ, ਪਾਰਲਰ 'ਤੇ ਚਲ ਗਈ, ਬੁਟੀਕ 'ਤੇ ਚਲ ਗਈ। ਇਹਨੂੰ ਖਿਆਲ ਹੀ ਨਹੀਂ ਕਰਦਾ, ਇਹਨੂੰ ਬੱਚਿਆਂ ਦੀ ਫਿਕਰ ਹੀ ਨਹੀਂ।
ਅਤੇ ਬਸ ਇੱਦਾਂ ਸਾਰਾ ਦਿਨ ਕਰਦੇ ਕਰਦੇ, ਬੱਚਿਆਂ ਨੂੰ ਸਾਂਭਦੇ ਸਾਂਭਦੇ ਆਪਣੀ ਹਾਲਤ ਖਰਾਬ ਹੋ ਜਾਂਦੀ। ਸ਼ਾਮ ਤੱਕ ਸਿਰ ਦਰਦ ਹੋਣ ਲੱਗ ਜਾਂਦਾ, ਬਾਹਾਂ ਦਰਦ ਹੋਣ ਲੱਗ ਜਾਂਦੀਆਂ। ਅਤੇ ਇਹ ਮੈਂ ਆਪਣੇ ਗਾਰਡਨ ਦੇਖ ਰਹੀ ਸੀ, ਸੁੱਕ ਗਿਆ ਸਾਰਾ ਠੰਡ ਨਾਲ, ਤਰੇਲ ਪੈਂਦੀ ਹੈ। ਅਤੇ ਇੱਧਰ ਮੈਂ ਆਪਣੇ ਛੋਟੇ ਬੱਚੇ ਦੀ ਕੀਤੀ ਵੀਡੀਓ ਸ਼ੂਟ ਇਹ ਪਾਰਲਰ ਵਾਲੀ।
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ।
ਵੇਖੋ ਸਰਦਾਰ ਬਣਾਇਆ।
ਹਾਂਜੀ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ। ਹੈਪੀ ਲੋਹੜੀ, ਮੁਬਾਰਕਾਂ ਜੀ ਲੋਹੜੀ ਦੀਆਂ ਸਭ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ। ਸਾਰੇ ਜਣੇ ਵਧੀਆ ਤਰੀਕੇ ਨਾਲ ਲੋਹੜੀ ਸੈਲੀਬ੍ਰੇਟ ਕਰੋ ਤੇ ਔਰ ਚਾਈਨਾ ਡੋਰ ਤੋਂ ਬਚੋ। ਹੈਪੀ ਲੋਹੜੀ ਜੀ। ਹੋਰ ਦੱਸੋ ਕੀ ਕਰ ਰਹੇ ਹੋ? ਇਹ ਵਲੋਗ ਮੇਰਾ ਕੱਲ੍ਹ ਤੁਹਾਨੂੰ ਮਿਲ ਜਾਏਗਾ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੇ ਬੇਟੇ ਦੀ ਪਹਿਲੀ ਲੋਹੜੀ ਹੈ। ਹਾਂਜੀ, ਮੇਰੇ ਬੇਟੇ ਦੀ ਬਿਲਕੁਲ ਪਹਿਲੀ ਲੋਹੜੀ ਹੈ। ਤੇ ਆ ਮੇਰਾ ਕਾਕਾ ਜੀ, ਹੈਪੀ ਲੋਹੜੀ ਜੀ। ਆਰੂ, ਹੈਪੀ ਲੋਹੜੀ। ਮੂੰਗਫਲੀਆਂ ਖਾਓ, ਰਿਉੜੀਆਂ ਖਾਓ, ਸਾਲ ਦਾ ਪਹਿਲਾ ਤਿਉਹਾਰ ਹੈ ਜੀ। ਸਾਰੇ ਜਣੇ ਠੀਕ ਠਾਕ ਰਹੋ ਤੇ ਸੈਲੀਬ੍ਰੇਟ ਕਰੋ ਉਹ ਤਿਉਹਾਰ। ਅਸੀਂ ਜ਼ਿਆਦਾ ਨਹੀਂ ਕਰਾਂਗੇ ਕਿਉਂਕਿ ਲਾਸਟ ਈਅਰ ਮੇਰੇ ਫਾਦਰ ਸਾਹਿਬ, ਪਾਪਾ ਮੇਰੇ ਚਲੇ ਗਏ, ਉਦੋਂ ਮੇਰਾ ਬੇਟਾ ਹੋਇਆ ਹੀ ਸੀ ਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਮੇਰੇ ਹਸਬੈਂਡ ਦੀ ਮਾਸੀ ਜੀ ਚਲੇ ਗਏ, ਤਾਂ ਆਪਾਂ ਸੈਲੀਬ੍ਰੇਟ ਨਹੀਂ ਕਰਾਂਗੇ। ਲੇਕਿਨ ਬੱਚਾ ਏ, ਜਿਹੜੇ ਚਲੇ ਗਏ ਉਹਨਾਂ ਨੇ ਤਾਂ ਵਾਪਸ ਆਉਣਾ ਨਹੀਂ। ਬੱਚੇ ਦੀ ਖੁਸ਼ੀ ਜ਼ਰੂਰ ਕਰਾਂਗੇ, ਲੇਕਿਨ ਢੋਲ ਢਮੱਕੇ ਨਾਲ ਨਹੀਂ, ਬਸ ਆਪਣੇ ਫੈਮਿਲੀ ਮੈਂਬਰਸ ਹੀ। ਆ ਮੇਰੇ ਕਾਕੇ ਦੀ ਪਹਿਲੀ ਲੋਹੜੀ ਆ। ਮੈਨੂੰ ਮੇਰੇ ਪਾਪਾ ਦੀ ਬਹੁਤ ਜ਼ਿਆਦਾ ਹੈ ਕਿਉਂਕਿ ਪਿਛਲੇ ਸਾਲ ਇਹ ਹੋਣ ਵਾਲਾ ਸੀ ਤੇ ਮੇਰੇ ਪਾਪਾ ਬਹੁਤ ਕੁਛ ਲੈ ਕੇ ਆਏ ਸੀ ਤੇ ਕਹਿੰਦੇ ਸੀ ਅਗਲੇ ਸਾਲ ਅਸੀਂ ਬਹੁਤ ਵਧੀਆ ਤਰੀਕੇ ਨਾਲ ਲੋਹੜੀ ਸੈਲੀਬ੍ਰੇਟ ਕਰਾਂਗੇ, ਲੇਕਿਨ ਉਹ ਵਿਚਾਰੇ ਇਸ ਸਾਲ ਰਹੇ ਨਹੀਂ ਦੇਖਣ ਨੂੰ। ਮੇਰਾ ਬੇਟਾ ਲੇਕਿਨ ਦੇਖ ਕੇ ਹੀ ਉਹ ਗਏ ਨੇ ਇਸ ਦੁਨੀਆ ਤੋਂ। ਥੋੜ੍ਹਾ ਟਾਈਮ ਹੀ ਹੋਇਆ ਉਹਨਾਂ ਨੂੰ ਗਿਆ। ਸਮੇਂ ਦਾ ਕੋਈ ਭਰੋਸਾ ਨਹੀਂ ਹੁੰਦਾ ਤੇ ਜਿਹੜਾ ਦਿਨ ਨਿਕਲਦਾ ਉਹਨੂੰ ਸ਼ੁਕਰ ਕਰਕੇ ਪਰਮਾਤਮਾ ਦਾ ਕੱਢੋ, ਸੈਲੀਬ੍ਰੇਟ ਕਰੋ। ਪਰਮਾਤਮਾ ਕਰੇ ਸਭ ਰਾਜੀ ਖੁਸ਼ੀ ਰਹਿਣ, ਪਰਦੇਸਾਂ ਵਾਲੇ ਵੀ ਤੇ ਇੱਥੋਂ ਵਾਲੇ ਵੀ, ਤੇ ਪਰਮਾਤਮਾ ਕਰੇ ਖੂਬ ਤਰੱਕੀਆਂ ਤੇ ਖੂਬ ਸੈਲੀਬ੍ਰੇਟ ਕਰੋ।
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ।
ਮਾਈ ਫੇਵਰੇਟ ਡੇਅਰੀ ਮਿਲਕ, ਜੋ ਮੈਂ ਇਹ ਛੋਟੀਆਂ ਲੈ ਕੇ ਰੱਖੀਆਂ, ਖਾ ਲੈਂਦੀ ਹਾਂ।
ਜੀ ਗਾਇਜ਼, ਉਸ ਤੋਂ ਬਾਅਦ ਮੈਂ ਸੋ ਗਈ ਸੀ। ਸੋ ਕੇ ਉੱਠੀ ਹਾਂ, ਡੇਅਰੀ ਮਿਲਕ ਖਾਧੀ ਹੈ ਤੇ ਹਜੇ ਵੀ ਥਕਾਵਟ ਹੈ, ਕਮਰ 'ਚ ਬਹੁਤ ਦਰਦ ਹੈ। ਕਿੱਥੇ ਚਲਾ ਜਾਂਦਾ ਹੋਣਾ ਇਹਦਾ, ਆਪਾਂ ਬਸ ਸਾਹ ਨਹੀਂ ਖਾ ਸਕਦੇ ਸਾਰਾ ਦਿਨ ਇਹਨਾਂ ਦੇ ਦੋਨਾਂ ਦੇ ਪਿੱਛੇ। ਫਰੈਂਡਸ, ਨਾਮ ਜਪ ਕਰ ਲਿਆ, ਪਾਠ ਕਰ ਲਿਆ ਸ਼ਾਮ ਦਾ, ਆਪਣੇ ਪ੍ਰਭੂ ਨੂੰ ਯਾਦ ਕੀਤਾ, ਨਾਮ ਜਪ ਕੀਤਾ ਹੈ ਤੇ ਹੁਣ ਰਾਤ ਵੀ ਹੋ ਗਈ ਹੈ, ਡਿਨਰ ਹੋ ਚੁੱਕਾ ਹੈ ਤੇ ਸੌਣ ਦੀਆਂ ਤਿਆਰੀਆਂ ਨੇ, ਬਿਸਤਰਿਆਂ 'ਚ ਆ ਗਏ ਹਾਂ। ਤੇ ਮੈਨੂੰ ਸਪੋਰਟ ਕਰੋ, ਬਹੁਤ ਬਹੁਤ ਪਿਆਰ ਦਿਓ ਆਪਣੀ ਭੈਣ ਨੂੰ, ਸ਼ੇਅਰ ਕਰੋ, ਕਮੈਂਟ ਕਰੋ, ਬਹੁਤ ਜ਼ਿਆਦਾ ਪਿਆਰ ਦਿਓ ਆਪਣੀ ਭੈਣ ਨੂੰ, ਬਹੁਤ ਲੋੜ ਹੈ ਤੁਹਾਡੀ ਸਾਰਿਆਂ ਦੀ। Good night, I love you to all. Good night, bye bye.